ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Brar Dairy Farm 'ਚ।
ਪਹਿਲੇ ਹਾਫ 'ਚ ਹੀ ਲਾ
ਅੱਜ ਦੀ ਵੀਡੀਓ ਦੋਸਤੋ ਆਪਣੇ ਪਿੰਡੋਂ ਹੀ ਆਪਾਂ ਬਣਾ ਰਹੇ ਹਾਂ, ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਆਪਾਂ ਤਾਂ ਹੱਥ ਵੀ ਨਹੀਂ ਪਾਇਆ।
ਫੁੱਟਬਾਲ ਦਾ ਦੋਸਤੋ ਟੂਰਨਾਮੈਂਟ ਚੱਲ ਰਿਹਾ, ਫੁੱਟਬਾਲ ਦਾ, ਵਾਲੀਬਾਲ ਦਾ ਤੇ ਰੱਸਾ ਕਸੀ ਦੇ ਮੁਕਾਬਲੇ ਹੋਣੇ ਆ ਦੋਸਤੋ, ਤੇ ਦੌੜਾਂ ਵੀ ਹੋਣੀਆਂ 40 ਸਾਲਿਆਂ ਦੀਆਂ, ਜਾਣੀ ਕਿ ਭਾਜਾਂ ਹੋਣਗੀਆਂ। ਤੇ ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਓ। ਪਿੰਡ ਪਹੁੰਚ ਸਕਦੇ ਆ ਅੱਜ, ਅੱਜ ਦਾ ਦਿਨ ਹੀ ਚੱਲਣਾ ਇਹ ਟੂਰਨਾਮੈਂਟ ਦੋਸਤੋ, ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਤੇ ਚੈਨਲ ਨੂੰ ਸਾਰਿਆਂ ਅੱਗੇ ਰਿਕੁਐਸਟ ਆ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੁਹਾਡੇ ਪਿਆਰ ਸਦਕਾ ਹੀ ਆਪਣਾ ਚੈਨਲ ਚੱਲਦਾ ਗਾ। ਹੁਣ ਦੋਸਤੋ ਟੂਰਨਾਮੈਂਟ ਸ਼ੁਰੂ ਹੋਣ ਲੱਗਾ, ਸੁਬਾਹ ਦਾ ਟਾਈਮ ਆ ਤੇ ਪਲੇਅਰ ਕੁਛ ਆਈ ਜਾਂਦੇ ਆ, ਕੁਛ ਆਏ ਵੇ ਆ, ਦੇਖ ਸਕਦੇ ਆ। ਰੱਸਾ ਕਸੀ ਦੇ ਮੁਕਾਬਲੇ ਵੀ ਹੋਣੇ ਆ ਦੋਸਤੋ ਤੇ ਭਾਜਾਂ ਵੀ ਹੋਣੀਆਂ।
ਗਰਾਊਂਡ 'ਚ ਫੈਸਲਾ ਕਰ ਦੋ, ਕੋਈ ਗੱਲ ਨਹੀਂ।
ਜ਼ਰੂਰ ਪਹੁੰਚੋ। ਤੇ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ।
ਉਹਨਾਂ ਕੋਲ ਅਧਿਕਾਰ ਆ।
ਧੰਨਵਾਦ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।